ਅੱਜ ਉੱਲੀ, ਟਿੱਡਾ, ਭਮੱਕੜ, ਤਿਤਲੀ, ਕਿਸੇ ਦੀ ਨਹੀਂ ਖੈਰ ਜੇ ਇੱਕ ਵਾਰੀ ਪਾ ਲਿਆ ਨਾ khalsa pesticides ਤੇ ਪੈਰ। ਮਿੱਤਰੋ, ਫਟਾਫਟ ਆ ਜਾਓ, ਗਾਰੰਟੀ ਖ਼ਾਲਸਾ ਜੀ ਨੇ ਪੂਰੀ ਚੱਕ ਲਈ ਦਵਾਈਆਂ ਦੀ। ਕਹਿੰਦਾ ਇੱਥੇ ਆਨਲਾਈਨ ਦਵਾਈਆਂ ਆਰਡਰ ਤੇ ਕਰਨ ਤੇ ਘਰ ਤੱਕ ਪਹੁੰਚ ਕੀਤੀ ਜਾਵੇਗੀ। ਹਰੇਕ ਦਵਾਈ ਤੇ ਨਾ ਚੌਂਤੀ ਪਰਸੈਂਟ ਤੋਂ ਲੈ ਕੇ ਸਤਾਸੀ ਪਰਸੈਂਟ ਤੱਕ ਡਿਸਕਾਊਂਟ ਹੈ। ਤੁਸੀਂ ਇਹ ਲਾ ਲਓ ਵੀ ਜਿਹੜੀ ਦਵਾਈ ਤੇ ਸਤਾਸੀ ਪਰਸੈਂਟ ਡਿਸਕਾਊਂਟ ਹੋ ਗਿਆ, ਕਿੰਨੇ ਕੁ ਦੀ ਰਹੇਗੀ? ਕੱਲੀ ਗੱਲ ਲਿਖਣ ਦੀ ਨਹੀਂ ਮਿੱਤਰੋ। ਇਧਰਲੇ ਪਾਸੇ ਆ ਜਾ ਬਾਈ ਧਰਮੇ, ਹਰ ਇੱਕ ਬ੍ਰਾਂਡ, ਹਰ ਇੱਕ ਕੁਆਲਿਟੀ ਦੀ ਦਵਾਈ ਨਾ ਆਹ ਪਈ ਆ ਬਾਈ ਉਹਨਾਂ ਲਵੇ। ਜਿਵੇਂ ਆਹ ਪਈ ਆ, ਦਿਖਾ ਦੇ, ਚੈਸ ਪਈ ਆ ਹੈ। ਤੇ ਆ ਯਾਰ ਸਾਰਾ ਸ਼ੋਰੂਮ ਨਾ ਬਾਈ ਉਹਨਾਂ ਦਾ ਕੈਸ਼ ਕਾਊਂਟਰ ਭਰਿਆ ਪਿਆ। ਬੇਸ਼ੱਕ ਨਗਦ ਦਵਾਈਆਂ ਵੇਚਦੇ ਆ, ਪਰ ਕਿਸਾਨਾਂ ਦਾ ਫਾਇਦਾ ਬਾਹਲੇ ਵੱਡੇ ਪੱਧਰ ਤੇ ਕਰਦੇ ਆ। ਅੱਜ ਨਾ ਖ਼ਾਲਸਾ ਜੀ ਤੋਂ ਪੁੱਛਾਂਗੇ ਵੀ ਕਿਹੜਾ ਰੋਗ ਫਸਲਾਂ ਦੇ ਉੱਪਰ ਦੀ ਮਾਰ ਕਰ ਰਿਹਾ ਹੈ ਨਾ, ਉਹਦਾ ਹੱਲ ਕੀ ਹੈ, ਕਿਹੜੀ ਦਵਾਈ ਉਹਨੂੰ ਜੜੋਂ ਖਤਮ ਕਰ ਦੂਗੀ। ਖ਼ਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਦੱਸਿਓ ਅੱਜ ਕੱਲ ਕਿਹੜੀ ਸਮੱਸਿਆ ਜ਼ਿਆਦਾ ਆ ਰਹੀ ਹੈ?
ਹੁਣ ਹੁਣ ਸਮੱਸਿਆ ਚੱਲ ਰਹੀ ਹੈ ਬਾਈ, ਜਿਵੇਂ ਆਪਣਾ ਉੱਲੀ ਰੋਗ ਹੋ ਗਿਆ, ਫੰਗੀਸਾਈਡ, ਠੀਕ ਹੈ ਜੀ, ਤੇ ਡੋਡੀ ਰੋਗ ਹੋ ਗਿਆ ਮੇਨ, ਉਹ ਵੀ ਫੰਗੀਸਾਈਡ ਦੇ ਵਿੱਚ ਹੀ ਆ ਗਿਆ ਵੈਸੇ ਤਾਂ।
ਹਾਂ ਜੀ, ਹੂੰ ਹਾਂ ਜੀ ਜੀ, ਹੂੰ ਓਕੇ, ਬਿਲਕੁਲ ਜੀ, ਹਾਂਜੀ,
ਸੁੰਡੀ ਹੋ ਗਈ, ਟਿੱਡਾ ਭਮੱਕੜ, ਤਿਤਲੀ ਜੀ ਹੋ ਜਾਂਦੀ ਹੈ ਇੱਕ ਤਾਂ, ਠੀਕ ਹੈ। ਤੇਲੇ ਦਾ ਹੁਣ ਰੁਝਾਨ ਚੱਲ ਪਿਆ ਬਾਈ, ਠੀਕ ਹੈ ਜੀ।
ਫੁੱਲ ਹੈ, ਹਾਂਜੀ, ਹੂੰ
ਹੁਣ ਜਿਵੇਂ ਆਪਣੇ ਲਵੇ ਲਾ ਲਓ, ਸਭ ਤੋਂ ਪਹਿਲੀਆਂ ਜੇ ਆਪਾਂ ਗੱਲ ਕਰੀਏ ਸੁੰਡੀ, ਟਿੱਡਾ ਭਮੱਕੜ, ਤਿਤਲੀ ਵਾਲੀ ਦਵਾਈ ਦੀ ਬਾਈ, ਉਹ ਆਪਣੇ ਲਵੇ ਆਹ ਪਈ ਆ ਗਈ ਵੀਰੇ, ਅਲਫਾ ਮੈਥਰੀਨ ਵੀ ਪਈ ਆ ਗਈ, ਠੀਕ ਹੈ ਜੀ।
ਹੂੰ ਜੀ,
ਆਹ ਪਈ ਆ ਗਈ ਐਫ ਐਮ ਸੀ ਦੀ ਕੋਰਾਜਨ, ਠੀਕ ਹੈ ਬਾਈ।
ਓਕੇ,
ਆਹ ਪਈ ਆ ਨੈਟਿਕੋ ਕੰਪਨੀ ਦੀ ਆਪਣਾ ਕੋਰਾਜਨ।
ਪ੍ਰੋ,
ਆਮ ਕੰਪਨੀਆਂ ਦਿੰਦੀਆਂ ਨੇਗੀਆਂ ਅਠਾਰਾਂ ਪੁਆਇੰਟ ਪੰਜ ਪਰਸੈਂਟ, ਇਹ ਨੇ ਪੈਂਤੀ ਪਰਸੈਂਟ ਕੋਰਾਜਨ ਦੇਤੀ ਬਾਈ।
ਠੀਕ ਹੈ ਜੀ, ਅੱਛਾ, ਹੂੰ
ਜਿੱਥੇ ਕੇਰਾਂ ਪੈ ਗਈ ਐਂ ਲਾ ਲਾ ਵੀਹ ਤੋਂ ਪੱਚੀ ਦਿਨ ਸੁੰਡੀ ਨਹੀਂ ਆਊ ਜਿੱਥੇ ਆਹ ਕੋਰਾਜਨ ਪੈ ਗਈ ਬਾਈ, ਠੀਕ ਹੈ ਜੀ।
ਨਹੀਂ ਆਉਂਦੀ, ਸਹੀ ਗੱਲ ਆ,
ਡੇਢ ਕਿੱਲੇ ਦਾ ਪੀਸ ਆਗਾ ਬਾਈ ਇਹ, ਚੌਂਤੀ ਗ੍ਰਾਮ ਦਾ, ਠੀਕ ਹੈ ਬਾਈ।
ਠੀਕ ਹੈ ਜੀ,
ਇੱਕ ਆਪਣੇ ਲਵੇ ਆਹ ਪਿਆ ਗਾ ਪੈਰਾਮੈਥਰੀਨ ਪੱਚੀ ਪਰਸੈਂਟ, ਇਹਦੇ ਵੀ ਬਹੁਤ ਸੋਹਣੇ ਰਿਜ਼ਲਟ ਨੇ ਬਾਈ, ਇਹ ਵੀ ਪਾ ਸਕਦੇ ਹੋਗੇ।
ਹੂੰ ਜੀ,
ਬਾਕੀ ਆ ਜੁਪੀਟਰ ਦੇ ਨਾਂ ਤੇ ਪਿਆ ਬਾਈ ਪ੍ਰੋਡਕਟ ਆਪਣੇ ਲਵੇ, ਠੀਕ ਹੈ ਜੀ।
ਠੀਕ ਹੈ ਜੀ,
ਇਹਦੇ ਵੀ ਬਹੁਤ ਵਧੀਆ ਰਿਜ਼ਲਟ ਨੇ। ਟਿੱਡਾ ਭਮੱਕੜ, ਤਿਤਲੀ, ਸਾਰੇ ਪ੍ਰੋਡਕਟ ਜਿੰਨੇ ਤੁਹਾਨੂੰ ਦਿਖਾਏ ਨੇ ਸਾਰੇ ਟਿੱਡਾ ਭਮੱਕੜ ਤਿਤਲੀ, ਪੱਤਾ ਲਵੇਟ, ਗੋਹ ਵਾਲਾ, ਮੁੰਜਰ ਕੱਟ, ਲੜੀ ਕੱਟ, ਸਾਰੇ ਵਾਸਤੇ ਕੰਮ ਕਰਨਗੇ ਜਿੰਨੀਆਂ ਸੁੰਡੀਆਂ ਨੇ, ਠੀਕ ਹੈ ਵੀਰੇ।
ਹੂੰ ਹੂੰ ਠੀਕ ਹੈ ਜੀ,
ਤੇ ਉਸ ਤੋਂ ਬਾਅਦ ਚ ਆ ਗਿਆ ਬਾਈ ਆਪਣੇ ਲਵੇ ਤੇਲੇ ਵਾਲੀ ਆ ਗਈ, ਚੈਸ ਆ ਗਈ ਆਪਣੇ ਲਵੇ ਸਿੰਜੈਂਟਾ ਦੀ, ਕੋਰੋਮੰਡਲ ਦੀ ਚੈਸ ਆ ਗਈ, ਸੁਮੀਟੋਮੋ ਦੀ ਚੈਸ ਆ ਗਈ।
ਜੀ, ਹੂੰ ਠੀਕ ਆ
ਆਹ ਆ ਗਈ ਆਪਣੀ ਪੱਚੀ ਪਰਸੈਂਟ ਥਾਇਓ, ਜਿਹੜੀ ਸੁੱਕੀ ਥਾਇਓ ਕਹਿੰਦੇ ਆ ਕਿ ਮੌਕੇ ਤੇ ਤੇਲਾ ਮਾਰਨ ਵਾਲੀ।
ਜੀ, ਹੂੰ
ਆਹ ਆ ਗਈ ਆਪਣੇ ਲਵੇ ਬਾਈ ਜੈਗਰੋ ਦੀ ਚੈਸ।
ਜੀ,
ਆਹ ਓਸੀਨ ਪਲੱਸ ਚੈਸ ਜਿਹੜਾ ਦੋਨੇ ਸਾਲਟ ਇਕੱਠੇ ਨੇਗੇ।
ਇਕੱਠੇ ਨੇ, ਪਲੱਸ ਪੁਆਇੰਟ ਹੈ, ਹਾਂ
ਹਾਂ ਜੀ, ਇਹ ਬਲਿੰਕ ਦੇ ਨਾਂ ਤੇ ਆਉਂਦਾਗਾ ਬਾਈ ਆਪਣੇ ਲਵੇ, ਇਹਦੇ ਬਹੁਤ ਟੌਪ ਦੇ ਰਿਜ਼ਲਟ ਨੇਗੇ, ਠੀਕ ਹੈ ਜੀ।
ਜੀ, ਠੀਕ ਹੈ ਜੀ,
ਤੇ ਪ੍ਰੋਡਕਟ ਤੁਹਾਨੂੰ ਬਾਈ ਜਿਹੜੇ ਇੱਥੋਂ ਮਿਲਣਗੇ ਜਾਨਦਾਰ ਪ੍ਰੋਡਕਟ ਮਿਲਣਗੇ, ਸ਼ਾਨਦਾਰ ਪ੍ਰੋਡਕਟ ਮਿਲਣਗੇ, ਠੀਕ ਹੈ ਜੀ।
ਹੂੰ ਠੀਕ ਹੈ ਜੀ,
ਹੁਣ ਲਾ ਲਓ ਜਿਵੇਂ ਉੱਲੀ ਦੀ ਗੱਲ ਕਰੀਏ ਆਪਾਂ, ਆਹ ਲੀਟਰ ਹੈਗਾ ਜਿਹੜਾ ਪੰਜ ਕਿੱਲਿਆਂ ਤੇ ਪੈਂਦਾਗਾ, ਦੋ ਸੌ ਐਮ ਐਲ ਕਿੱਲੇ ਦੀ ਡੋਜ਼ ਆ ਗਈ ਬਾਈ ਇਹਦੀ।
ਅੱਛਾ।
ਠੀਕ ਹੈ ਜੀ। ਨਾਲ ਆ ਦੋ ਪੁੜੀਆਂ ਪੈਂਦੀਆਂ ਨੇ ਜੀ।
ਹੂੰ।
ਇਹ ਕਾਦੇ ਵਾਸਤੇ ਨੇਗੇ? ਇਹ ਆਪਣਾ ਐਂਟੀਬਾਇਓਟਿਕ ਆ ਜਾਂਦਾ ਹੈਗਾ ਇੱਕ ਤਰ੍ਹਾਂ ਦਾ ਨਾਲ।
ਜੀ।
ਠੀਕ ਹੈ ਜੀ। ਕੇਰਾਂ ਇਹਨੇ ਉੱਲੀ ਸਾਰੀ ਸਾਫ਼ ਕਰ ਦੇਣੀ ਹੈ ਇਹਦੇ ਨਾਲ ਮਿਲ ਕੇ।
ਠੀਕ ਹੈ ਜੀ।
ਠੀਕ ਹੈ ਜੀ। ਉਦੋਂ ਬਾਅਦ ਲੰਬਾ ਰਿਜ਼ਲਟ ਇਹਨੇ ਦੇਣਾਗਾ ਆਪਾਂ ਨੂੰ।
ਓਕੇ।
ਹਾਂ, ਇਹ ਆ ਗਿਆ ਆਪਣਾ ਐਮੀ ਸਟਾਰ ਵਾਲਾ ਸਾਲਟ, ਬਹੁਤ ਟੌਪ ਦੇ ਰਿਜ਼ਲਟ ਨੇ ਬਾਈ, ਇਹ ਵੀ ਪਾ ਸਕਦੇ ਹੋ ਤੁਸੀਂ। ਆਹ ਪਈ ਆ ਗਈ ਆਪਣੇ ਲਵੇ ਪਲਸਰ ਵਾਲਾ ਸਾਲਟ ਪਿਆ ਬਾਈ।
ਜੀ।
ਆਹ ਸੋਮੀਟੋਮੋ ਦਾ ਪਿਆ ਗਾ ਆਪਣੇ ਲਵੇ, ਜਾਪਾਨ ਕੰਪਨੀ ਦਾ ਇਮੀ ਸਟਾਰ, ਤੇ ਆਹ ਕ੍ਰਿਸਟਲ ਦਾ ਕਸਟੂਡੀਆ ਪਿਆ ਗਾ ਬਾਈ ਆਪਣੇ ਲਵੇ।
ਹੂੰ।
ਠੀਕ ਹੈ ਜੀ। ਆਹ ਜੈਗਰੋ ਦਾ ਪਿਆ ਗਾ।
ਓਕੇ।
ਇਧਰੋਂ ਆਹ ਪਿਆ ਡੋਡੀ ਰੋਗ ਵਾਸਤੇ ਆਪਣੇ ਲਵੇ ਗਲੀਲੀਓ ਵੇ। ਠੀਕ ਹੈ ਜੀ।
ਠੀਕ ਜੀ।
ਤੇ ਜਿਹੜੀ ਹੁਣ ਜਾਣੀ ਜਿਹੜੀ ਦਿੱਕਤ ਹੁਣ ਚੱਲ ਰਹੀ ਹੈਗੀ, ਉਹ ਚੱਲ ਰਹੀ ਹੈਗੀ ਟਿੱਡਾ ਭਮੱਕੜ ਤੇ ਤੇਲਾ।
ਹੂੰ। ਤੇਲਾ, ਬਿਲਕੁਲ।
ਹੁਣ ਮੀਂਹ ਬਾਈ ਮੌਸਮ ਕਿੰਨੇ ਦਿਨ ਖਰਾਬ ਰਿਹਾਗਾ, ਐਨਾ ਨਾ ਮੀਂਹ ਖੜ ਗਿਆ ਤੀਗਾ, ਪਾਣੀ ਖੜ ਗਿਆ ਤੀਗਾ ਬਾਈ ਗੋਡੇ ਗੋਡੇ ਉਹਦੇ 'ਚ, ਝੋਨੇ 'ਚ।
ਹਾਂਜੀ। ਸਹੀ ਸਹੀ ਹੈ। ਹੂੰ।
ਠੀਕ ਹੈ ਜੀ। ਉਹਦੇ ਵਾਸਤੇ ਤੁਸੀਂ ਪ੍ਰੋਡਕਟ ਵਰਤਣਾ ਹੈਗਾ, ਸਾਰਿਆਂ ਨੂੰ ਟੌਪ ਦਾ ਪ੍ਰੋਡਕਟ ਹੈਗਾ ਬਾਈ, ਜਿਹੜਾ ਅਸੀਂ ਆਪਦੀ ਜ਼ਿੰਮੇਵਾਰੀ ਤੇ ਪ੍ਰੋਡਕਟ ਦੇਵਾਂਗੇ। ਉੱਲੀ ਵਾਸਤੇ ਗੱਲ ਕਰਦਾ, ਆਹ ਪਿਆ।
ਅੱਛਾ।
ਠੀਕ ਹੈ ਜੀ।
ਹੂੰ।
ਬਾਹਲੇ ਸ਼ਾਨਦਾਰ ਰਿਜ਼ਲਟ ਨੇਗੇ ਬਾਈ, ਜਿਹੜੇ ਦੇ ਮਰ- ਮਰਜ਼ੀ ਬਰਾਬਰ ਪਾ ਲਿਓ।
ਅੱਛਾ ਜੀ।
ਹਾਂ, ਠੀਕ ਹੈ ਵੀਰੇ। ਹੁਣ ਆਪਾਂ ਗੱਲ ਕਰੀਏ ਆਪਾਂ ਥੋੜੀ ਜਿਹੀ ਦਾਣੇ ਸਾਫ ਦੀ।
ਓਕੇ। ਹੂੰ।
ਦਾਣੇ ਸਾਫ ਤੋਂ ਆਪਾਂ ਪਵਾਉਨੇ ਆਗੇ, ਆਹ ਪਿਆ ਆਪਣੇ ਲਵੇ ਚਮਤਕਾਰ ਗੋਲਡ।
ਠੀਕ ਹੈ ਜੀ।
ਠੀਕ ਹੈ ਜੀ। ਇਹਦੇ 'ਚ ਕੀ ਹੈਗਾ? ਤੇਰਾਂ ਜ਼ੀਰੋ ਪੰਤਾਲੀ ਬੋਰਨ, ਪਟਾਸ, ਮੈਗਨੀਸ਼ੀਅਮ, ਤੇਰਾਂ ਜ਼ੀਰੋ ਪੰਤਾਲੀ ਬੋਰਨ, ਪਟਾਸ, ਜ਼ੀਰੋ ਬਵੰਜਾ ਚੌਂਤੀ।
ਹੂੰ। ਓਕੇ।
ਠੀਕ ਹੈ ਜੀ। ਇਹਦੇ 'ਚ ਇਹ ਚੀਜ਼ਾਂ ਦਾ ਤੜਕਾ ਲੱਗਿਆ ਹੋਇਆਗਾ, ਬਹੁਤ ਸੋਹਣਾ ਪ੍ਰੋਡਕਟ ਹੈਗਾ ਬਾਈ। ਛੇ ਕਿੱਲਿਆਂ ਤੇ ਲੀਟਰ ਪਊਗਾ।
ਠੀਕ ਹੈ ਜੀ।
ਠੀਕ ਹੈ ਜੀ। ਛੇ ਕਿੱਲਿਆਂ ਤੇ ਲੀਟਰ ਪਊਗਾ। ਰੇਟ ਕੀ ਆਗਾ ਸਾਰਾ ਬਾਈ? ਰੇਟ ਕਿੱਲੇ ਦੀ ਦਵਾਈ ਬਣਾ ਦਈਏ ਤਾਂ ਆਪਾਂ ਕੁਛ ਵੀ ਨਹੀਂ ਹੈਗੀ, ਤਿੰਨ ਸੌ ਅੱਠ ਰੁਪਏ ਕਿੱਲਾ ਪੈਂਦੀ ਹੈਗੀ।
ਤਿੰਨ ਸੌ ਅੱਠ ਰੁਪਏ ਕਿੱਲਾ।
ਹਾਂ ਜੀ। ਨ- ਨਾ ਤਾਂ ਇਹਦੇ ਨਾਲ ਚਮਤਕਾਰ ਗੋਲਡ ਤਾਂ ਬਾਈ, ਨਾ ਤਾਂ ਇਹਦੇ ਨਾਲ ਤੁਹਾਨੂੰ ਐਂ ਲਾ ਲਓ ਝੋਨੇ ਤੇ ਨਾ ਫੜਾ ਪਵੇ, ਝੋਨਾ ਦੂਰੋਂ ਚਮਕੂਗਾ, ਪੰਜ ਤੋਂ ਸੱਤ ਮਣ ਝਾੜ ਵਧੂਗਾ ਬਾਈ ਤੁਹਾਡਾ।
ਓਕੇ। ਹੂੰ। ਜੀ। ਠੀਕ ਹੈ।
ਠੀਕ ਹੈ ਜੀ। ਤੇ ਬਹੁਤ ਸੋਹਣਾ ਪ੍ਰੋਡਕਟ ਹੈ, ਇੱਕ ਵਾਰੀ ਵਰਤ ਕੇ ਦੇਖ ਲਓ ਬਾਈ। ਅਸੀਂ ਕਣਕ ਤੇ ਵੇਚਿਆ ਸੀਗਾ ਇਹ, ਬਹੁਤ ਸੋਹਣੇ ਰਿਜ਼ਲਟ ਆਏ ਨੇਗੇ।
ਹਾਂਜੀ।
ਜਿੰਨਾ ਲੋਕਾਂ ਨੇ ਜਣੀਆਂ ਇਹ ਲਾ ਲਾ ਵੀ ਤਿੰਨ ਕਿੱਲਿਆਂ ਤੇ ਅੱਧਾ ਲੀਟਰ ਪੈਂਦਾ ਹੈਗਾ, ਤਿੰਨ ਕਿੱਲਿਆਂ ਤੇ ਲੀਟਰ ਪਾਤਾ ਬਾਈ ਜਦੋਂ ਇਹ ਪੈਂਹਠ ਮਣੇ ਦਾ ਦੜਾ ਪਿਆ, ਉਹਦੇ ਚੋਂ ਔਸਤ ਕੱਢੀ ਕਿੱਲੇ ਦੀ।
ਹੂੰ। ਹਾਂਜੀ। ਹੂੰ।
ਇੱਧਰਲੇ ਪਾਸੇ ਇੱਕ ਕਿੱਲਾ ਜਿਹੜਾ ਛੱਡਿਆ ਹੈਗਾ, ਬਿਆਲੀ ਮਣੇ ਦਾ ਰਹਿ ਗਿਆ ਤੀਗਾ।
ਹਾਂਜੀ। ਅੱਛਾ।
ਕੱਲ ਮੈਨੂੰ ਕੋਈ ਬੰਦਾ ਕਹਿੰਦਾ ਕਹਿੰਦਾ ਬਾਈ, ਕਹਿੰਦਾ ਵੀ ਐਤਕੀ ਤਾਂ ਉਈਂ ਕਹਿੰਦਾ ਮੌਸਮ ਸ- ਵਧੀਆ ਤੀਗਾ, ਕਹਿੰਦਾ ਠੰਡ ਤੀ ਕਣਕਾਂ ਵੇਲੇ।
ਹੂੰ।
ਮਹਾ ਫਿਰ ਮੈਨੂੰ ਐਂ ਦੱਸ, ਜੇ ਕਣਕਾਂ ਵੇਲੇ ਠੰਡ ਤੀ, ਇੱਧਰ ਬਿਆਲੀ ਮਣੇ ਦਾ ਦੜਾ ਕਿਉਂ ਰਹਿ ਗਿਆ ਫਿਰ?
ਹੂੰ। ਹਾਂ, ਮੌਸਮ ਤਾਂ ਸਾਰਿਆਂ ਲਈ ਬਰਾਬਰ ਸੀ ਨਾ।
ਫਿਰ ਉਹਦੇ ਬਰਾਬਰ ਹੀ ਨਿਕਲਦਾ ਮਹਾ। ਮੌਸਮ ਤਾਂ ਸਾਰਿਆਂ ਲਈ ਬਰਾਬਰ ਹੈਗਾ।
ਬਿਲਕੁਲ।
ਜਮਾ ਐਨ ਵੱਟ ਨਾਲ ਵੱਟ ਛੱਡੀ ਤੀਗੀ ਬਾਈ ਬੰਦੇ ਨੇ।
ਅੱਛਾ।
ਹਾਂ, ਇੱਕੇ ਵਾਹਣ ਤੀ, ਇੱਕੇ ਢੇਰੀ ਸਾਰੀ, ਇੱਧਰ ਤਿੰਨ ਕਿੱਲੇ ਤੇ ਆਹ ਵੱਟ ਤੋਂ ਇੱਧਰ ਇੱਕ ਕਿੱਲਾ ਤੇ ਆਹ ਬਿਆਲੀ ਮਣੇ ਦੀ ਰਹਿ ਗਈ, ਆਹ ਪੈਂਹਠ ਮਣੇ ਦਾ ਦੜਾ ਪਿਆ ਹੈਗਾ ਆਹ ਪਾਉਣ ਕਾਰਨ।
ਹੂੰ। ਠੀਕ ਹੈ ਜੀ। ਬਿਲਕੁਲ।
ਠੀਕ ਹੈ ਜੀ। ਛੇ ਪੂਰੀ ਫੁੱਲ ਬਾਈ, ਛੇ ਕਿੱਲਿਆਂ ਤੇ ਲੀਟਰ ਪੈਂਦਾ ਹੈਗਾ ਬਾਈ ਇਹ।
ਯਾਨੀ ਕਿ ਤਸੱਲੀ ਆ ਪ੍ਰੋਡਕਟ ਦੀ ਪੂਰੀ। ਓਕੇ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਬਾਕੀ ਗੱਲ ਬਾਈ ਹੁਣ ਜਿਵੇਂ ਸੁੰਡੀ, ਤੇਲਾ, ਉੱਲੀ ਸਾਰੀਆਂ ਸਪਰੇਹਾਂ ਚੱਲੀ ਜਾਂਦੀਆਂ ਨੇਗੀਆਂ।
ਹੂੰ।
ਜਿਹੜੇ ਉਧਰ ਆਪਣੇ ਜਿਵੇਂ ਹੜ੍ਹ ਪ੍ਰਭਾਵਿਤ ਉਧਰ ਆਪਣੇ ਇਲਾਕੇ ਆ ਗਏ, ਉਧਰੋਂ ਜਿਹੜੇ ਬੰਦੇ ਬਾਈ ਆਪਣੇ ਲਵੇ ਆਉਣਗੇ ਦਵਾਈ ਲੈਣ, ਹਨਾ, ਚਲੋ ਊਂ ਤਾਂ ਆਪਾਂ ਬਾਹਲਾ ਨਹੀਂ ਜੇ ਕਹਿ ਸਕਦੇ ਬਾਈ, ਥੋੜਾ ਮੋਟਾ ਤਾਂ ਚਲੋ ਆਪਾਂ ਕਰ ਹੀ ਸਕਦੇ ਹਾਂ ਆਪਦੇ ਫੀਲਡ 'ਚ ਹੀ।
ਹਾਂਜੀ। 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 ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ।
ਹਾਂਜੀ।
ਉਹਨਾਂ ਵਾਸਤੇ ਜਿਹੜੇ ਜਿਹੜੇ ਏਰੀਆ 'ਚ ਝੋਨੇ ਹੁਣ ਰਹਿ ਗਏ, ਉਹ ਏਰੀਆ ਦੇ ਲਵੇ ਨੇਗੇ ਜਿਵੇਂ ਜਿਹੜੇ ਖਤਮ, ਉਹਨਾਂ ਦਾ ਤਾਂ ਕੋਈ ਹੱਲ ਨਹੀਂ।
ਹੂੰ। ਹਾਂ, ਜਿਹੜੇ ਤੇ ਚਲੋ ਖਤਮ ਹੀ ਹੋ ਗਏ, ਉਹਨਾਂ ਦਾ ਹੱਲ ਨਹੀਂ, ਹੱਲ ਨਹੀਂ।
ਠੀਕ ਹੈ ਜੀ, ਉਹਨਾਂ ਵਾਸਤੇ ਆਪਾਂ ਹੋਰ ਵੀ ਡਿਸਕਾਊਂਟ ਕਰ ਦਾਂਗੇ ਬਾਈ, ਜਦੋਂ ਮਰਜ਼ੀ ਆ ਜਿਓ ਸਾਡੇ ਨਾਲ।
ਠੀਕ ਹੈ ਜੀ।
ਠੀਕ ਹੈ ਜੀ।
ਓਕੇ।
ਘੱਟ ਤੋਂ ਘੱਟ ਮਾਰਜਨ ਰੱਖ ਕੇ ਆਪਾਂ ਦਵਾਈਆਂ ਦੇ ਦਾਂਗੇ ਬਾਈ ਉਹਨਾਂ ਨੂੰ।
ਬਸ ਠੀਕ ਹੈ।
ਠੀਕ ਹੈ ਜੀ, ਜਿੱਥੇ ਆਪਾਂ ਪੰਦਰਾਂ ਰੁਪਏ ਵੀਹ ਰੁਪਏ ਲੀਟਰ ਮਗਰ ਕਮਾਉਂਦੇ ਆ, ਉਹਨਾਂ ਨੂੰ ਆਪਾਂ ਪੰਜ ਰੁਪਏ ਲੀਟਰ ਤੇ ਦੇ ਦਾਂਗੇ।
ਹੂੰ। ਬਸ ਠੀਕ ਹੈ ਜੀ।
ਠੀਕ ਆ ਬਾਈ, ਫੁੱਲ ਮਾਨਤਾਨ ਵੀਰੇ।
ਹੋਰ ਵੀ ਮਾਨਤਾਨ ਹੋ ਜੂਗਾ। ਠੀਕ ਹੈ ਜੀ।
ਠੀਕ ਆ ਬਾਈ।
ਹੂੰ।
ਤੇ, ਤੇ ਬਾਕੀ ਆਪਣਾ ਡਿਲੀਵਰੀ ਵਾਲੇ ਭਰਾ ਯਾਰ ਬਾਈ ਉਹ ਵੀ ਸੁਣ ਲਓ, ਆਪਣਾ ਵੀਹ ਤੋਂ ਪੱਚੀ ਹਜ਼ਾਰ ਦਾ ਮਾਲ ਹੁੰਦਾਗਾ, ਤੁਹਾਨੂੰ ਪਹਿਲਾਂ ਵੀ ਪਤਾ ਹੈਗਾ।
ਹੂੰ।
ਠੀਕ ਹੈ ਜੀ, ਉਹਦੇ ਵਾਸਤੇ ਸਾਨੂੰ ਫੋਨ ਕਰਿਆ ਕਰੋ ਬਾਈ ਵੱਧ ਤੋਂ ਵੱਧ।
ਹਾਂ,
ਤੇ ਵੀਹ ਤੋਂ ਪੱਚੀ ਹਜ਼ਾਰ ਦਾ ਮਾਲ ਜਦੋਂ ਹੋ ਜਾਂਦਾਗਾ ਤਾਂ ਸਾਰੀ ਦਵਾਈ ਤੁਹਾਡੀ ਇਕੱਠੀ ਭੇਜਾਂਗੇ ਤੇ ਆਪਣੀ ਡਿਲੀਵਰੀ ਫ੍ਰੀ ਆ।
ਇਕੱਠੀ ਭੇਜਦੇ ਹਾਂ ਫਿਰ ਆਪਾਂ। ਹੂੰ। ਓਕੇ। ਹਾਂ, ਠੀਕ ਹੈ ਜੀ।
ਠੀਕ ਹੈ ਜੀ, ਅੱਧੀ ਪੇਮੈਂਟ ਬਾਈ ਪਹਿਲਾਂ ਗਈ। ਠੀਕ ਹੈ ਜੀ, ਬਾਕੀ ਅੱਧੀ ਪੇਮੈਂਟ ਉੱਥੇ ਬੰਦੇ ਨੂੰ ਕਹੇ ਨੂੰ ਫੜਾ ਦਿਓ, ਅੱਧੀ ਪੇਮੈਂਟ ਪਹਿਲਾਂ ਗਈ। ਵੀਹ ਤੋਂ ਪੱਚੀ ਹਜ਼ਾਰ ਦਾ ਮਾਲ ਹੋਣਾ ਚਾਹੀਦਾ।
ਓਕੇ, ਠੀਕ ਹੈ ਜੀ। ਤੇ ਆਪਣੀ ਲੋਕੇਸ਼ਨ ਦੱਸਿਓ ਕਰਾਂ ਦੁਬਾਰਾ।
ਠੀਕ ਆ ਬਾਈ। ਲੋਕੇਸ਼ਨ ਆਪਣੀ Khalsa pesticide, police line road, Sangrur ਹੈਗਾ।
ਜੀ।
ਇਧਰੋਂ ਪੁਲ ਕਨੀਓ ਆਉਂਗੇ ਅੱਠ ਸੌ ਮੀਟਰ ਤੇ ਬਰਨਾਲਾ ਕੈਂਚੀਆਂ ਚੋਂ ਸੋਡੇ ਵਾਲੀ ਸਾਈਡ ਹੀ ਦੁਕਾਨ ਆ।
ਹੂੰ। ਹੂੰ।
ਪੁਲ ਤੋਂ ਬਰਨਾਲੇ ਨੂੰ ਜਾਂਦੇ ਆ ਜਦੋਂ ਆਪਾਂ, ਇਧਰੋਂ ਆਪਣਾ ਬਡਰੁੱਖਾਂ ਪਿੰਡ ਟੱਪ ਕੇ ਪੁਲ ਆਉਂਦਾ ਹੈਗਾ ਥੱਲੇ ਦੀ, ਤੇ ਉਹਦੇ ਜਦੋਂ ਤੁਸੀਂ ਪਰਲੀ ਸਾਈਡ ਆਵੋਗੇ ਆਪਦੇ ਵਾਲੀ ਸਾਈਡ, ਉਹਦੇ ਦੂਜੇ ਪਾਸੇ ਤੁਹਾਡੇ ਨਾਲ ਹੀ ਬਰੇਤੀ ਦਾ ਡੰਪ ਆਊਗਾ, ਉਹਦੇ ਆਪੋਜ਼ਿਟ ਆਪਣੀ ਦੁਕਾਨ ਆ ਗਈ ਬਾਈ।
ਠੀਕ ਹੈ ਜੀ। ਹੂੰ। ਜੀ, ਠੀਕ ਹੈ ਜੀ। ਓਕੇ।
ਬਾਕੀ ਬੋਰਡ ਲੱਗੇ ਪਏ ਨੇਗੇ, ਹੁਣ ਤਾਂ ਲੱਭਣੀ ਸੌਖੀ ਆ ਦੁਕਾਨ।
ਹਾਂ, ਤੇ ਬਾਕੀ ਮਿੱਤਰੋ ਨੰਬਰ ਆਪਾਂ ਸਕਰੀਨ ਤੇ ਚਲਾਤੇ, ਜੇ ਕੋਈ ਵੀ ਕਿਸੇ ਦਵਾਈ ਦਾ ਰੇਟ ਖਾਲਸਾ ਜੀ ਤੋਂ ਪੁੱਛਣਾ ਜਿਹੜਾ ਨਹੀਂ ਦੱਸਿਆ, ਤਾਂ ਫਿਰ ਨੰਬਰ ਡਾਇਲ ਕਰੋ, ਨਾਲੇ ਆਰਡਰ ਲਿਖਿਆ ਤੋਂ, ਨਾਲੇ ਖਾਲਸਾ ਜੀ ਤੋਂ ਜਾਣਕਾਰੀ ਲੈ ਲਓ।